ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਨ ਹੈ, ਉਹ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ, ਕਿਉਂਕਿ ਅੱਜ ਸਾਡੀ ਧੀ ਕੋਮਲਜੋਤ ਦਾ ਜਨਮ ਦਿਨ ਹੈ। ਜਨਮ ਦਿਨ ਵੀ ਇਸ ਤਰੀਕੇ ਨਾਲ ਮਨਾ ਰਹੇ ਹਾਂ ਵੀ ਇਹ ਹੋਰ ਵੀ ਖੁਸ਼ੀ ਦੇਵੇਗਾ, ਕਿਉਂਕਿ ਜਿਹੜਾ ਜਨਮ ਦਿਨ ਹੈ, ਬਿਨਾਂ ਕੇਕ ਕੱਟੇ ਹੋਏ ਜਾਂ ਹੋਰ ਖਰਚੇ ਤੋਂ ਬਿਨਾਂ ਦਰਖਤ ਲਗਾ ਕੇ ਮਨਾ ਰਹੇ ਹਾਂ। ਇਹਨਾਂ ਨੇ ਜਿਹੜਾ ਪਿਛਲੇ ਜਨਮ ਦਿਨ ਤੇ ਮੈਂ ਤੁਹਾਨੂੰ ਦੱਸ ਦਿੰਦਾ ਲਾਇਆ ਸੀ, ਉਹ ਆ ਨਿੰਮ ਸੀ। ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਨਿੰਮ ਹੋ ਗਿਆ। ਇਸ ਵਾਰ ਜਨਮ ਦਿਨ ਤੇ ਫੇਰ ਇੱਕ ਦਰਖਤ ਲਗਾ ਕੇ ਆਪਣਾ ਜਨਮ ਦਿਨ ਮਨਾ ਰਹੇ ਆ। ਚਲੋ ਲਾਓ ਫਿਰ। ਇਹ ਜੋ ਕੜ੍ਹੀ ਪੱਤੇ ਦਾ ਬੂਟਾ ਹੈ, ਇਹ ਬਾਈ ਰਾਜ ਕੰਵਰ ਨੇ ਗਿਫਟ ਕੀਤਾ। ਸਿੱਧਾ ਕਰੋ ਪੁੱਤ ਥੋੜ੍ਹਾ। ਹਾਂ। ਲਓ ਵੀ, ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਅਸੀਂ ਵਾਹਿਗੁਰੂ ਅੱਗੇ ਆਸ ਕਰਦੇ ਹਾਂ ਵੀ ਜਿੰਨੇ ਵੀ ਬੱਚੇ ਆ, ਉਹ ਜਨਮ ਦਿਨ ਇੱਕ ਰੁੱਖ ਲਗਾ ਕੇ ਹੀ ਮਨਾਉਣ, ਤਾਂ ਜੋ ਇੱਕ ਫਜ਼ੂਲ ਖਰਚੇ ਤੋਂ ਬਚਿਆ ਜਾ ਸਕੇ। ਨੰਬਰ 2, ਆਪਾਂ ਆਪਣੀ ਧਰਤੀ ਨੂੰ ਸਵਾਰਨ ਦੇ ਵਿੱਚ ਸਹਿਯੋਗ ਦੇਈਏ। ਬਸ ਹੋਰ ਪਾ ਦੇ ਪੁੱਤ ਚਾਰੇ ਪਾਸੇ ਮਿੱਟੀ। ਹਾਂ ਬਈ, ਜੇ ਵੀ ਕਿਸੇ ਹੋਰ ਵੀਰ ਨੇ, ਜੇ ਕਿਸੇ ਬੱਚੇ ਨੇ ਜਨਮ ਦਿਨ ਦੀ ਇਸੇ ਤਰ੍ਹਾਂ ਵੀਡੀਓ ਬਣਾਉਣੀ ਆ, ਉਹ ਵੀ ਸਾਨੂੰ ਦੱਸ ਸਕਦਾ। ਉਹਨੂੰ ਅਸੀਂ ਰੁੱਖ ਵੀ, ਕੋਈ ਵੀ ਪੌਦਾ ਲਿਆ ਕੇ ਦੇਵਾਂਗੇ ਗਿਫਟ ਵਜੋਂ, ਨਾ ਕਿ ਕੋਈ ਆਪਾਂ ਦਾਨ ਦਾ ਕਹਿੰਦੇ ਕੰਮ ਜਾਂ ਕੁਛ ਨਹੀਂ, ਗਿਫਟ ਵਜੋਂ ਆਪਾਂ ਉਹਨੂੰ ਬੂਟਾ ਵੀ ਲਿਆ ਕੇ ਦੇਵਾਂਗੇ ਤੇ ਉਹਦੀ ਵੀਡੀਓ ਵੀ ਪਾਵਾਂਗੇ। ਚਲੋ ਲਾ ਦੇ ਪੁੱਤ, ਐਂ ਕਰ ਹੁਣ, ਘੇਰੇ ਨਾਲ ਨਾ ਪੈਰਾਂ ਦੂਰੋਂ, ਪੈਰਾਂ ਨਾਲ ਐਂ ਘੇਰੇ ਨਾਲ ਨੱਪ ਦੇ ਇਹਨੂੰ। ਹਾਂ, ਨੱਪ ਦੇ, ਨੱਪ ਦੇ, ਨੱਪ ਦੇ, ਨੱਪ ਦੇ। ਕੁਦਰਤ ਨੱਪ ਦੇ ਤੂੰ। ਹਾਂ, ਹਾਂ, ਨੱਪ ਦੇ। ਉੱਤੇ ਨਾ ਪੈਰ ਧਰ। ਚਲੋ ਪੁੱਤ, ਪਾਣੀ ਪਾ ਦਿਓ।
ਜਨਮ ਦਿਨ ਮੁਬਾਰਕਾਂ ਭੈਣ। ਧੰਨਵਾਦ।
ਚਲੋ, ਇਹਦੇ ਪਰਲੇ ਪਾਸੇ ਬਹਿ ਕੇ ਹੁਣ ਮੈਸੇਜ ਦਿਓ ਬੱਚਿਆਂ ਨੂੰ ਵੀ ਜਨਮ ਦਿਨ। ਚਲੋ ਜੀ, ਇੱਧਰ ਥੱਲੇ ਪੁੱਤ, ਝਾਕੋ ਹੁਣ ਇੱਧਰ ਨੂੰ। ਹਾਂ, ਹੈ ਨੀਵੀਂ ਹੋ ਜੋ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੱਚੇ ਜਾਂ ਵੱਡਿਆਂ ਨੂੰ ਸਾਡੀ ਬੇਨਤੀ ਹੈ ਕਿ ਆਪਾਂ ਨੂੰ ਫਜ਼ੂਲ ਖਰਚੇ ਨਹੀਂ ਕਰਨੇ ਚਾਹੀਦੇ ਤੇ ਆਪਾਂ ਨੂੰ ਆਪਦੇ ਹਰੇਕ ਜਨਮ ਦਿਨ ਤੇ ਪੌਦਾ ਲਾਉਣਾ ਚਾਹੀਦਾ
ਤੇ ਉਹਦੀ ਸੇਵਾ ਸੰਭਾਲ ਕਰਨੀ ਚਾਹੀਦੀ ਹੈ।
ਤੇ ਉਹਦੀ ਸੇਵਾ ਸੰਭਾਲ ਕਰਨੀ ਚਾਹੀਦੀ ਹੈ।
ਜਿਸ ਤਰ੍ਹਾਂ ਅਸੀਂ ਆਪਦੇ ਹਰ ਇੱਕ ਬਰਥਡੇ ਤੇ ਕੇਕ ਨਹੀਂ ਕੱਟਦੇ, ਮਤਲਬ ਬੂਟਾ ਲਾਉਂਦੇ ਹਾਂ, ਫਜ਼ੂਲ ਖਰਚੇ ਨਹੀਂ।
ਹਾਂ, ਇਹਨਾਂ ਨੇ ਬਈ ਆਹ ਤੁਹਾਨੂੰ ਹੁਣ ਅਸੀਂ ਆਪਣੇ ਘਰੇ ਦਿਖਾ ਸਕਦੇ ਆ ਵੀ ਇਹਨਾਂ ਨੇ ਹਰ ਇੱਕ ਜਨਮ ਦਿਨ ਦੇ ਉੱਤੇ ਆਹ ਦਰਖਤ ਲਾਏ ਆ। ਤੁਸੀਂ ਦਰਖਤ ਦੇਖ ਸਕਦੇ ਹੋ, ਉਹ ਗੇਟ ਤੋਂ ਲੈ ਕੇ ਆਹ ਤੁਹਾਨੂੰ।